ਅਮਰਤਪਾਲ ਮਹਿਰੋ ਦੇ ਹੱਕ ਦੇ ਵਿੱਚ ਹਰ ਕੋਈ ਨਿੱਤਰਦਾ ਹੋਇਆ ਨਜ਼ਰ ਆ ਰਿਹਾ ਬਹੁਤ ਸਾਰੇ ਲੋਕ ਵਿਰੋਧ ਵੀ ਕਰ ਰਹੇ ਨੇ ਤਾਂ ਹੁਣ ਅਮਰਤਪਾਲ ਮਹਿਰੋ ਦੀ ਭੈਣ ਵੀ ਕੈਮਰੇ ਸਾਹਮਣੇ ਆਈ ਆ ਅਮਰਤਪਾਲ ਮਹਿਰੋ ਨੂੰ ਆਪਣਾ ਭਾਈ ਦੱਸ ਰਹੀ ਹੈ ਲੜਕੀ ਜਿਸ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਗੰਦ ਪਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਤਾਂ ਸਿਕਿਉਰਟੀ ਦੇ ਦਿੱਤੀ ਗਈ ਆ ਕਿਉਂਕਿ ਦੀਪਿਕਾ ਲੂਥਰਾ ਨੂੰ ਸਿਕਿਉਰਟੀ ਮਿਲ ਚੁੱਕੀ ਤੇ ਅਮਰਤਪਾਲ ਭਾਈ ਕਹਿੰਦੀ ਜਿਹੜਾ ਮੇਰਾ ਭਾਈ ਹੈ ਤਾਂ ਉਸ ਦੇ ਗ੍ਰਿਫਤਾਰੀ ਦੇ ਬਰੰਟ ਕੱਢ ਦਿੱਤੇ ਕਾਫੀ ਗੁੱਸੇ ਦੇ ਵਿੱਚ ਵੀ ਨਜ਼ਰ ਆਈ ਬੜੇ ਤੰਜ ਵੀ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ ਕੱਸਦੇ ਹੋਏ ਨਜ਼ਰ ਆਈ। ਤਾਂ ਸੁਣਾਉਣਿਆ ਤੁਹਾਨੂੰ ਜੋ ਲੜਕੀ ਆਪਣੇ ਆਪ ਨੂੰ ਅੰਮ੍ਰਿਤਪਾਲ ਮਹਿਰੂ ਦੀ ਭੈਣ ਕਹਿ ਰਹੀ ਹੈ ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਸਵਾਲ ਪੁਲਿਸ ਪ੍ਰਸ਼ਾਸਨ ਤੋਂ ਪੰਜਾਬ ਦੀ ਤੇ ਪੰਜਾਬ ਦੀ ਸਰਕਾਰ ਤੋਂ ਹੈ। ਮੈਨੂੰ ਬੜੀ ਖੁਸ਼ੀ ਆ ਮਹਿਰੂ ਨੂੰ ਫੜਨ ਵਾਸਤੇ ਅੰਮ੍ਰਿਤਪਾਲ ਸਿੰਘ ਜੀ ਮੇਰੇ ਭਾਈ ਜਿਹੜੇ ਮਹਿਰੂ ਆ ਉਹਨਾਂ ਨੂੰ ਫੜਨ ਵਾਸਤੇ ਬੜੀ ਛੇਤੀ ਗ੍ਰਿਫਤਾਰੀ ਤੇ ਵਾਰੰਟ ਕੱਢ ਦਿੱਤੇ। ਅਜੇ ਤੱਕ ਕੁੜੀਆਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ ਕੁੜੀਆਂ ਨੂੰ ਬੜਾ ਪ੍ਰੋਟੈਕਸ਼ਨ ਦੀ ਬਾਰੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਆ ਮੈਂ ਅੱਜ ਪੁਲਿਸ ਪ੍ਰਸ਼ਾਸਨ ਤੋਂ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਆ ਬਈ ਇੰਨੇ ਸਾਲਾਂ ਤੋਂ ਜਦੋਂ ਪੁੱਲਰ ਪੀਜ਼ਾ ਵਾਲਾ ਮਾਮਲਾ ਹੋਇਆ ਸੀਗਾ ਉਦੋਂ ਤੁਹਾਨੂੰ ਉਦੋਂ ਤੁਹਾਨੂੰ ਤੁਸੀਂ ਚੁੱਪ ਕਰਕੇ ਕੁੜੀ ਇੱਕ ਕੁੜੀ ਜਿਹਨੇ ਆਵਾਜ਼ ਚੱਕੀ ਸੀ ਉਹਨੂੰ ਚੱਕ ਕੇ ਰਾਤੋਂ ਰਾਤ ਡੀਸੀ ਆਫਿਸ ਤੋਂ ਬਾਹਰ ਅੰਦਰ ਚੱਕ ਕੇ ਅੰਦਰ ਸੁੱਟ ਕੇ ਪਰਚਾ ਕੱਟਿਆ ਸੀਗਾ ਮੈਂ ਪੁੱਛਣਾ ਚਾਹਦੀ ਆ ਉਹ ਤਾਂ ਤੁਹਾਡੇ ਤੋਂ ਨੱਥ ਪਵਾਇਆ ਨਹੀਂ ਗਿਆ ਉਹਦਾ ਅਸਰ ਮੈਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਂਗੀ ਆਹ ਦੇਖ ਲਓ ਕੌਮ ਦੇ ਜਿਹੜੇ ਸਾਡੇ ਯੋਧਾ ਨੇ ਜਿੰਨੇ ਆਹ ਵਾਲਾ ਕੰਮ ਚੱਕਿਆ ਕਿ ਭਈ ਗੰਦ ਸਾਫ਼ ਕਰਨਾ ਹੈ ਉਹਨਾਂ ਨੇ ਤਾਂ ਵਾਰਨਿੰਗ ਦਿੱਤੀ ਸੀ ਨਾ ਨਹੀਂ ਉਹ ਕੁੜੀ ਮੰਨੀ ਨਹੀਂ ਉਹ ਮੇਰੀ ਭੈਣ ਮੰਨੀ ਤਾਂ ਫਿਰ ਉਹ ਵਿਚਾਰੀ ਦਾ ਉਹਨੂੰ ਗੱਡੀ ਚੜਾ ਦਿੱਤਾ ਇੱਥੇ ਗਲਤ ਕੀ ਕਰ ਦਿੱਤਾ ਉਹਨਾਂ ਨੇ ਕੀ ਗਲਤ ਕਰ ਦਿੱਤਾ ਉਹਨੂੰ ਸਮਝਾਇਆ ਸੀ ਅੱਜ ਵੀ ਬਹੁਤ ਸਾਰੀਆਂ ਭੈਣਾਂ ਦੁਨੀਆ 'ਚ ਆ ਰਹੀਆਂ ਹਨ ਉਹਨਾਂ ਨੂੰ ਅਜੇ ਤੱਕ ਵੀ ਅਜੇ ਤੱਕ ਵੀ ਇੱਕ ਹੈਗੀ ਆ ਲੁਥਾਰਾ ਕੀ ਲੁਥਰੀ ਇਹ ਪਤਾ ਨਹੀਂ ਕੀ ਹੋਇਆਗਾ ਅਜੇ ਵੀ ਉਹਦੀ ਜਿਹੜੀ ਸਟਾਰਟਿੰਗ ਦੀ ਜਿਹੜੀ ਡਿਪਿਕ ਸ਼ੋ ਹੁੰਦੀ ਹੈ ਨਾ ਫੇਸਬੁੱਕ 'ਚ ਅਜੇ ਵੀ ਉਹ ਨੰਗੀ ਕੱਪੜਿਆਂ 'ਚ ਆ ਸਰਕਾਰਾਂ ਨੂੰ ਬੜੀ ਛੇਤੀ ਗ੍ਰਫਤਾਰੀ ਦੇ ਵਾਰੰਟ ਕੱਢ ਦਿੱਤੇ ਤੁਸੀਂ ਅਮਰਿਤਪਾਲ ਸਿੰਘ ਜੀ ਮੇਰੇ ਭਰਾ ਮਹਿਰੂ ਨੂੰ ਉੱਪਰ ਤੁਸੀਂ ਵਾਰੰਟ ਕੱਢਣ ਦਾ ਆ ਪਰ ਤੁਸੀਂ ਆ ਪੰਜਾਬ ਦੀ ਗੰਦਗੀ ਵੱਲ ਤੁਹਾਡੀ ਨਜ਼ਰ ਨਹੀਂ ਜਾਂਦੀ ਜਾਂ ਫਿਰ ਤੁਸੀਂ ਠੇਕਾ ਲਿਆ ਹੈ ਜਿਹੜਾ ਬੰਦਾ ਬੋਲੂ ਉਹਨੂੰ ਚੱਕ ਕੇ ਅੰਦਰ ਕਰੋ ਜਾਂ ਫਿਰ ਤੁਸੀਂ ਇਹ ਕਸਮ ਖਾਦੀ ਆ ਕਿ ਬਈ ਸਿੱਖ ਕਮਿਊਨਿਟੀ ਦੇ ਜਿੰਨੇ ਲੋਗ ਆ ਉਹਨਾਂ ਨੂੰ ਚੱਕ-ਚੱਕ ਕੇ ਜਿਹੜੇ ਆਵਾਜ਼ ਚੱਕਦੇ ਉਹਨਾਂ ਨੂੰ ਅੰਦਰ ਕਰੀਏ ਲੱਖ ਦੀ ਲਾਂਤਾ ਹੈ ਪੰਜਾਬ ਸਰਕਾਰ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੇ ਉੱਪਰ ਗਲਤ ਨੂੰ ਗਲਤ ਹੁੰਦੇ ਹੋਏ ਵੀ ਦੇਖਦੇ ਹੋਏ ਵੀ ਉਹ ਕੁੜੀਆਂ ਨੂੰ ਤੁਸੀਂ ਨੱਥ ਪਾਣ ਦਾ ਹਜੇ ਤੱਕ ਨਹੀਂ ਸੋਚਿਆ ਤੁਸੀਂ ਉਹ ਕੁੜੀਆਂ ਵਾਸਤੇ ਕੁਝ ਨਹੀਂ ਸੋਚਿਆ ਉਹਨਾਂ ਦਾ ਕੀ ਆ ਇੱਕ ਮੈਰੂ ਨੇ ਜੇ ਇੱਕ ਕਤਲ ਕਰਕੇ ਉਹ ਖਤਮ ਉਹਨਾਂ ਉਸ ਕੁੜੀ ਨੂੰ ਖਤਮ ਕਰਕੇ ਇਸ ਚੀਜ਼ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰੇ ਤੁਹਾਡੇ ਸਰਕਾਰਾਂ ਦਾ ਵੀ ਸਾਨੂੰ ਹੌਸਲਾ ਚਾਹੀਦਾ ਤਾਂ ਜੋ ਇਹ ਪੂਰਾ ਗੰਦਕ ਸਮੇਟਿਆ ਜਾਵੇ ਪਰ ਹੈ ਤੁਹਾਡੇ ਅੰਦਰ ਤਾਕਤ ਹੈ ਨਹੀਂ ਕਿਸੇ ਦੇ ਅੰਦਰ ਹੈ ਨਹੀਂ ਕਿਸੇ ਦੇ ਅੰਦਰ ਅੱਜ ਵੀ ਮੇਰੀਆਂ ਪੈਣਾ ਹੈਗੀਆਂ ਐਦਾਂ ਦੀਆਂ ਦੋ ਚਾਰ ਨੂੰ ਤਾਂ ਮੈਂ ਦਿਖਾਉਣਾ ਚਾਹਨੀ ਆ ਹੈ ਇਸ ਪੈਣ ਨੂੰ ਛਾਤੀ ਨੂੰ ਨਾ ਤੁਬ ਸਕਦੀ ਆ ਮੇਰੇ ਵਰਗੇ ਨੇ ਛਾਤੀ ਬੋਤਾ ਮੈਨੂੰ ਚੱਕ ਕੇ ਅੰਦਰ ਸੁੱਟ ਦੇਣਾ ਆ ਬਰਕਤ ਪੈਣਦੀ ਆ ਆ ਪੰਜਾਬ ਦੀ ਬਰਕਤ ਰੂ ਰਹਿੰਦੀ ਆ ਸਰਕਾਰਾਂ ਨੂੰ ਦਿਖਦੀ ਆ ਪੁਲਿਸ ਪ੍ਰਸ਼ਾਸਨ ਨੂੰ ਦਿਖਦੀ ਆ ਬਸ ਇਹੀ ਗੱਲ ਆ ਫੜੋ ਚੱਲ ਰਾਜਰ ਕੇ ਕੌਮ ਦੇ ਸ਼ੇਰ ਨੂੰ ਅੰਮ੍ਰਿਤਪਾਲ ਮਹਿਰੂ ਨੂੰ ਫੜੋ ਉਹ ਮੇਰਾ ਭਰਾ ਬਹੁਤ ਵਧੀਆ ਕੰਮ ਕੀਤਾ ਵੀਰੇ ਇਦਾਂ ਦੀਆਂ ਕੁੜੀਆਂ ਨੂੰ ਰਹਿਣ ਦਾ ਹੱਕ ਨਹੀਂ ਸੀਗਾ ਪੰਜਾਬ ਨੂੰ ਗੰਦਾ ਕਰ ਰਹੀਆਂ ਕੌਰ ਕਹਿ ਕੇ ਆਪਣੇ ਪੰਜਾਬ ਦੇ ਸਿੱਖ ਧਰਮ ਨੂੰ ਲਾਂਦਾ ਪਵਾ ਰਹੀਆਂ ਧੰਨਵਾਦ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਪਾਲ ਮਹਿਰੋ ਦੇ ਹੱਕ ਦੇ ਵਿੱਚ ਇਹ ਸਿੱਖ ਲੜਕੀ ਨਿੱਤਰ ਦੀ ਹੋਈ ਨਜ਼ਰ ਆ ਰਹੀ ਆ ਤਾਂ ਤੁਸੀਂ ਕੀ ਮੰਨਦੇ ਹੋ ਕਮੈਂਟ ਜਰੂਰ ਕਰਿਓ ਕਿ ਵਾਕੇ ਹੀ ਜੋ ਇਸ ਸਿਕਿਉਰਿਟੀ ਦਿੱਤੀ ਗਈ ਆ ਇਸ ਸੁਰੱਖਿਆ ਦੇ ਦਿੱਤੀ ਗਈ ਆ ਦੀਪਿਕਾ ਲੁਥਰਾਂ ਨੂੰ ਇਹ ਗਲਤ ਹੈ ਜੋ ਅਮਰਤਪਾਲ ਸਿੰਘ ਮੈਰੋ ਦੇ ਨਾਲ ਪੁਲਿਸ ਕਰ ਰਹੀ ਆ ਕਿ ਉਹ ਗਲਤ ਹੈ ਸਹੀ ਕੀ ਆ ਗਲਤ ਕੀ ਆ ਕਿਉਂਕਿ ਦਰਸ਼ਕ ਜਿਹੜੇ ਨੇ ਦਰਸ਼ਕ ਬਿਹਤਰ ਜਾਣਦੇ ਨੇ ਤੁਸੀਂ ਆਪਣੀ ਆਪਣੀ رائے ਜ਼ਰੂਰ ਦੇਣੀ ਆ ਕਿ ਆਖਰ ਜੋ ਇਹ ਬੀਬੀ ਇਹ ਲੜਕੀ ਗੁਰਸਿੱਖ ਲੜਕੀ ਕਹਿ ਰਹੀ ਆ ਕਿ ਇਸ ਦੀਆਂ ਗੱਲਾਂ ਦੇ ਵਿੱਚ ਤੁਹਾਨੂੰ ਸੱਚਾਈ ਨਜ਼ਰ ਆ ਰਹੀ ਆ ਕਿ ਇਸ ਦੀਆਂ ਗੱਲਾਂ ਤੁਹਾਨੂੰ ਸਹੀ ਲੱਗ ਰਹੀਆਂ ਨੇ ਕੀ ਇਸ ਦੀਆਂ ਗੱਲਾਂ ਤੁਹਾਨੂੰ ਜਾਇਜ਼ ਲੱਗ ਰਹੀਆਂ ਨੇ ਕਮੈਂਟ ਜ਼ਰੂਰ ਕਰਿਓ ਕਿਉਂਕਿ ਤੁਹਾਡੇ ਕਮੈਂਟ ਅਸੀਂ ਜ਼ਰੂਰ ਪੜਾਂਗੇ ਤੁਹਾਡੇ ਕਮੈਂਟ ਪੜ ਕੇ ਅਸੀਂ ਅਗਲੀ ਖਬਰ ਵੀ ਦੱਸਾਂਗੇ ਤੁਹਾਡੇ ਕਮੈਂਟ ਪੜ ਕੇ ਅਸੀਂ ਵੀ ਤੁਹਾਡੀ ਖਬਰ ਨੂੰ ਤੁਹਾਡੇ ਕਮੈਂਟਾਂ ਨੂੰ ਅੱਗੇ ਹੋਰ ਲੋਕਾਂ ਤੱਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰਾ ਸਵਾਲ ਪੁਲਿਸ ਪ੍ਰਸ਼ਾਸਨ ਤੋਂ ਪੰਜਾਬ ਦੀ ਤੇ ਪੰਜਾਬ ਦੀ ਸਰਕਾਰ ਤੋਂ ਹੈ ਮੈਨੂੰ ਬੜੀ ਖੁਸ਼ੀ ਆ ਮਹਿਰੂ ਨੂੰ ਫੜਨ ਵਾਸਤੇ ਅੰਮ੍ਰਿਤਪਾਲ ਸਿੰਘ ਜੀ ਮੇਰੇ ਭਾਈ ਜਿਹੜੇ ਮਹਿਰੂ ਆ ਉਹਨਾਂ ਨੂੰ ਫੜਨ ਵਾਸਤੇ ਬੜੀ ਛੇਤੀ ਗ੍ਰਿਫਤਾਰੀ ਤੇ ਵਾਰੰਟ ਕੱਢ ਦਿੱਤੇ ਅਜੇ ਤੱਕ ਕੁੜੀਆਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ ਕੁੜੀਆਂ ਨੂੰ ਬੜਾ ਪ੍ਰੋਟੈਕਸ਼ਨ ਦੀ ਬਾਰੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਆ ਮੈਂ ਅੱਜ ਪੁਲਿਸ ਪ੍ਰਸ਼ਾਸਨ ਤੋਂ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਆ ਬਈ ਇੰਨੇ ਸਾਲਾਂ ਤੋਂ ਜਦੋਂ ਪੁੱਲੜ ਪੀਜ਼ਾ ਵਾਲਾ ਮਾਮਲਾ ਹੋਇਆ ਸੀਗਾ ਉਦੋਂ ਤੁਹਾਨੂੰ ਉਦੋਂ ਤੁਹਾਨੂੰ ਤੁਸੀਂ ਚੁੱਪ ਕਰਕੇ ਕੁੜੀ ਇੱਕ ਕੁੜੀ ਜਿਹਨੇ ਆਵਾਜ਼ ਚੱਕੀ ਸੀ ਉਹਨੂੰ ਚੱਕ ਕੇ ਰਾਤੋਂ ਰਾਤ ਡੀਸੀ ਆਫਿਸ ਤੋਂ ਬਾਹਰ ਅੰਦਰ ਚੱਕ ਕੇ ਅੰਦਰ ਸੁੱਟ ਕੇ ਪਰਚਾ ਕਟਿਆ ਸੀਗਾ ਮੈਂ ਪੁੱਛਣਾ ਚਾਹਦੀ ਆ ਉਹ ਤਾਂ ਤੁਹਾਡੇ ਤੋਂ ਨੱਥ ਪਵਾਇਆ ਨਹੀਂ ਗਿਆ ਉਹਦਾ ਅਸਰ ਮੈਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਂਗੀ ਆ ਦੇਖ ਲੋ ਕੰਮ ਦੇ ਜਿਹੜੇ ਸਾਡੇ ਯੋਧਾ ਨੇ ਜਿੰਨੇ ਆ ਵਾਲਾ ਕੰਮ ਚੱਕਿਆ ਕਿ ਭਈ ਗੰਦ ਸਾਫ ਕਰਨਾ ਹੈ ਉਹਨਾਂ ਨੇ ਤਾਂ ਵਾਰਨਿੰਗ ਦਿੱਤੀ ਸੀ ਨਾ ਨਹੀਂ ਉਹ ਕੁੜੀ ਮੰਨੀ ਨਹੀਂ ਉਹ ਮੇਰੀ ਭੈਣ ਮੰਨੀ ਤਾਂ ਫਿਰ ਉਹ ਵਿਚਾਰੀ ਦਾ ਉਹਨੂੰ ਗੱਡੀ ਚੜਾ ਦਿੱਤਾ ਇੱਥੇ ਗਲਤ ਕੀ ਕਰ ਦਿੱਤਾ ਉਹਨਾਂ ਨੇ ਕੀ ਗਲਤ ਕਰ ਦਿੱਤਾ ਉਹਨੂੰ ਸਮਝਾਇਆ ਸੀ ਅੱਜ ਵੀ ਬਹੁਤ ਸਾਰੀਆਂ ਭੈਣਾਂ ਦੁਨੀਆ 'ਚ ਆ ਰਹੀਆਂ ਹਨ ਉਹਨਾਂ ਨੂੰ ਅਜੇ ਤੱਕ ਵੀ ਅਜੇ ਤੱਕ ਵੀ ਇੱਕ ਹੈਗੀ ਆ ਲੁਥਾਰਾ ਕੀ ਲੁਥੂਰੀ ਇਹ ਪਤਾ ਨਹੀਂ ਕੀ ਹੋ ਰਿਹਾ ਹੈਗਾ ਅਜੇ ਵੀ ਉਹਦੀ ਜਿਹੜੀ ਸਟਾਰਟਿੰਗ ਦੀ ਜਿਹੜੀ ਡਿਪਿਕ ਸ਼ੋ ਹੁੰਦੀ ਹੈ ਨਾ ਫੇਸਬੁੱਕ 'ਚ ਅਜੇ ਵੀ ਉਹ ਨੰਗੀ ਕਪੜਿਆਂ 'ਚ ਆ ਸਰਕਾਰਾਂ ਨੂੰ ਬੜੀ ਛੇਤੀ ਗ੍ਰਫਤਾਰੀ ਦੇ ਵਾਰੰਟ ਕੱਢ ਦਿੱਤੇ ਤੁਸੀਂ ਅਮਰਿਤਪਾਲ ਸਿੰਘ ਜੀ ਮੇਰੇ ਭਰਾ ਮਹਿਰੂ ਨੂੰ ਉੱਪਰ ਤੁਸੀਂ ਵਾਰੰਟ ਕੱਢਣ ਦਾ ਆ ਪਰ ਤੁਸੀਂ ਆ ਪੰਜਾਬ ਦੀ ਗੰਦਗੀ ਵੱਲ ਤੁਹਾਡੀ ਨਜ਼ਰ ਨਹੀਂ ਜਾਂਦੀ ਜਾਂ ਫਿਰ ਤੁਸੀਂ ਠੇਕਾ ਲਿਆ ਹੈ ਜਿਹੜਾ ਬੰਦਾ ਬੋਲੂ ਉਹਨੂੰ ਚੱਕ ਕੇ ਅੰਦਰ ਕਰੋ ਜਾਂ ਫਿਰ ਤੁਸੀਂ ਇਹ ਕਸਮ ਖਾਦੀ ਆ ਕਿ ਬਈ ਸਿੱਖ ਕਮਿਊਨਿਟੀ ਦੇ ਜਿੰਨੇ ਲੋਗ ਆ ਉਹਨਾਂ ਨੂੰ ਚੱਕ ਚੱਕ ਕੇ ਜਿਹੜੇ ਆਵਾਜ਼ ਚੱਕਦੇ ਉਹਨਾਂ ਨੂੰ ਅੰਦਰ ਕਰੀਏ ਲੱਖ ਦੀ ਲਾਂਤਾ ਹੈ ਪੰਜਾਬ ਸਰਕਾਰ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੇ ਉੱਪਰ ਗਲਤ ਨੂੰ ਗਲਤ ਹੁੰਦੇ ਹੋਏ ਵੀ ਦੇਖਦੇ ਹੋਏ ਵੀ ਉਹ ਕੁੜੀਆਂ ਨੂੰ ਤੁਸੀਂ ਨੱਥ ਪਾਣ ਦਾ ਅਜੇ ਤੱਕ ਨਹੀਂ ਸੋਚਿਆ ਤੁਸੀਂ ਉਹ ਕੁੜੀਆਂ ਵਾਸਤੇ ਕੁਝ ਨਹੀਂ ਸੋਚਿਆ ਉਹਨਾਂ ਦਾ ਕੀ ਆ ਇੱਕ ਮੈਰੂ ਨੇ ਜੇ ਇੱਕ ਕਤਲ ਕਰਕੇ ਉਨ ਉਹ ਖਤਮ ਉਹਨਾਂ ਉਸ ਕੁੜੀ ਨੂੰ ਖਤਮ ਕਰਕੇ ਇਸ ਚੀਜ਼ ਨੂੰ ਨਸ ਪਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰੇ ਤੁਹਾਡੇ ਸਰਕਾਰਾਂ ਦਾ ਵੀ ਸਾਨੂੰ ਹੌਸਲਾ ਚਾਹੀਦਾ ਤਾਂ ਜੋ ਇਹ ਪੂਰਾ ਗੰਦਕ ਸਮਟਿਆ ਜਾਵੇ ਪਰ ਹੈ ਤੁਹਾਡੇ ਅੰਦਰ ਤਾਕਤ ਹੈ ਨਹੀਂ ਕਿਸੇ ਦੇ ਅੰਦਰ ਹੈ ਨਹੀਂ ਕਿਸੇ ਦੇ ਅੰਦਰ ਅੱਜ ਵੀ ਮੇਰੀਆਂ ਭੈਣਾਂ ਹੈਗੀਆਂ ਐਦਾਂ ਦੀਆਂ ਦੋ ਚਾਰ ਨੂੰ ਤਾਂ ਮੈਂ ਦਿਖਾਉਣਾ ਚਾਹੁੰਦੀ ਆ ਹੈ ਇਸ ਪੈਨ ਸੱਤੀ ਨੂੰ ਨਾ ਤੋਬ ਸਕਦੀ ਆ ਮੇਰੇ ਵਰਗੇ ਮਛਾਤੀ ਬੋਲਦਾ ਮੈਨੂੰ ਚੱਕ ਕੇ ਅੰਦਰ ਸੁੱਟ ਦੇਣਾ ਆ ਬਰਕਤ ਪੈਂਦੀ ਆ ਆ ਪੰਜਾਬ ਦੀ ਬਰਕਤ ਰੂ ਰੰਦਾਈ ਆ ਸਰਕਾਰਾਂ ਨੂੰ ਦਿਖਦੀ ਆ ਪੁਲਿਸ ਪ੍ਰਸ਼ਾਸਨ ਨੂੰ ਦਿਖਦੀ ਆ ਬਸ ਇਹੀ ਗੱਲ ਆ ਫੜੋ ਰਾਜਰ ਕੇ ਕੌਮ ਦੇ ਸ਼ੇਰ ਨੂੰ ਅੰਮ੍ਰਿਤਪਾਲ ਮਹਿਰੂ ਨੂੰ ਫੜੋ ਉਹ ਮੇਰਾ ਭਰਾ ਬਹੁਤ ਵਧੀਆ ਕੰਮ ਕੀਤਾ ਵੀਰੇ ਇਦਾਂ ਦੀਆਂ ਕੁੜੀਆਂ ਨੂੰ ਰਹਿਣ ਦਾ ਹੱਕ ਨਹੀਂ ਸੀਗਾ ਪੰਜਾਬ ਨੂੰ ਗੰਦਾ ਕਰ ਰਹੀਆਂ ਕੌਰ ਕਹਿ ਕੇ ਆਪਣੇ ਪੰਜਾਬ ਦੇ ਸਿੱਖ ਧਰਮ ਨੂੰ ਲਾਂਦਾ ਪਵਾ ਰਹੀਆਂ ਧੰਨਵਾਦ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ}{|\text{ਨਪਾਲ ਮੈਰੋ ਦੇ ਹੱਕ ਦੇ ਵਿੱਚ ਇਹ ਸਿੱਖ ਲੜਕੀ ਨਿੱਤਰ ਦੀ ਹੋਈ ਨਜ਼ਰ ਆ ਰਹੀ ਆ ਤਾਂ ਤੁਸੀਂ ਕੀ ਮੰਨਦੇ ਹੋ ਕਮੈਂਟ ਜਰੂਰ ਕਰਿਓ ਕਿ ਵਾਕੇ ਹੀ ਜੋ ਇਸ ਸਿਕਿਉਰਟੀ ਦਿੱਤੀ ਗਈ ਆ ਇਸ ਸੁਰੱਖਿਆ ਦੇ ਦਿੱਤੀ ਗਈ ਆ ਦੀਪਿਕਾ ਲੁਥਰਾਂ ਨੂੰ ਇਹ ਗਲਤ ਹੈ ਜੋ ਅਮਰਤਪਾਲ ਸਿੰਘ ਮੈਰੋ ਦੇ ਨਾਲ ਪੁਲਿਸ ਕਰ ਰਹੀ ਆ}